Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਤੁਹਾਡੇ ਲਈ ਨਵੀਆਂ immigration ਟਿਪਸ ਲੈ ਕੇ ਹਾਜ਼ਰ ਹਾਂ ਤੇ ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਸਟੂਡੀਓ ਵਿੱਚ ਪਹੁੰਚੇ ਹੋਏ ਨੇ ICC immigration ਤੋਂ Manu Dutta ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ immigration ਦੇ ਵਿੱਚ ਕਿਉਂਕਿ ਨਵਾਂ ਬਜਟ ਆ ਰਿਹਾ, ਸੋ ਬਹੁਤ ਸਾਰੀਆਂ ਜਿਹੜੀਆਂ ਲੱਗ ਰਿਹਾ ਵੀ immigration ਦੇ ਵਿੱਚ ਚੇਂਜਸ ਆ ਰਹੀਆਂ ਨੇ। ਸੋ ਇਹ ਸਾਰੇ ਬਾਰੇ ਅੱਜ ਗੱਲ ਕਰਾਂਗੇ ਉਹਨਾਂ ਦੇ ਨਾਲ ਕਿ ਕੀ ਨਵੀਆਂ ਚੇਂਜਸ ਆ ਰਹੀਆਂ ਨੇ ਤੇ ਕੀ ਆਮ ਲੋਕਾਂ ਤੇ ਇਹਦਾ ਇਫੈਕਟ ਹੋਵੇਗਾ। ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
ਸਿਮਰਤ ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ICC immigration ਦੀ ਸਮੁੱਚੀ ਟੀਮ ਵੱਲੋਂ, MD Manu Dutta and RD Ripu Dhillon ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air ਜੀ।
Thank you Manu ਜੀ। ਅੱਛਾ, ਆਪਾਂ ਬਜਟ ਤੋਂ ਸ਼ੁਰੂ ਕਰਦੇ ਹਾਂ। ਕਾਫੀ ਚਰਚਾ ਦੇ ਵਿੱਚ ਹੈ ਜਿਹੜਾ ਮਾਰਕ ਕਾਰਨੀ ਦੀ ਸਰਕਾਰ ਵੱਲੋਂ ਪਹਿਲਾ ਬਜਟ ਪੇਸ਼ ਕੀਤਾ ਗਿਆ ਤੇ ਇਹਦੇ ਤੋਂ ਸ਼ੁਰੂ ਕਰਦੇ ਹਾਂ ਵੀ ਤੁਸੀਂ ਕੀ ਐਕਸਪੈਕਟ ਕਰਦੇ ਹੋ ਇਸ ਬਜਟ ਤੋਂ, ਜਿਹੜਾ immigration ਤੇ ਕੀ ਇਹਦਾ ਅਸਰ ਹੋਵੇਗਾ?
immigration ਤੇ ਕਾਫੀ ਜ਼ਿਆਦਾ ਅਨਾਉਂਸਮੈਂਟਸ ਕੀਤੀਆਂ ਗਈਆਂ ਸਿਮਰਤ ਜੀ, ਐਂਡ ਬੜੀਆਂ I think ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ, these were required as well.
ਠੀਕ ਹੈ।
ਰਾਈਟ, ਸਭ ਤੋਂ ਪਹਿਲਾਂ ਤਾਂ ਜਿਹੜਾ ਇੰਟਰਨੈਸ਼ਨਲ ਸਟੂਡੈਂਟਸ ਦਾ ਨੰਬਰ ਹੈਗਾ, ਉਹ ਡਰਾਸਟਿਕਲੀ ਘੱਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ। 2026 ਦਾ ਜਿਹੜਾ ਟਾਰਗੇਟ ਹੈਗਾ, ਉਹ ਰੱਖਿਆ ਜਾ ਰਿਹਾ ਤਕਰੀਬਨ 155,000, ਜਿਹੜਾ ਤਕਰੀਬਨ 369 ਸੀਗਾ। ਤੇ ਆਲਮੋਸਟ 43% ਦਾ ਕੱਟ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਆ ਗਿਆ। ਹੁਣ ਉਹਨਾਂ ਦਾ ਫੋਕਸ ਕਿਹਦੇ ਤੇ ਆ ਗਿਆ? Quality of immigrants rather than quantity of immigrants ਤੇ।
immigration. ਠੀਕ ਹੈ।
ਇਹ ਇੱਕ ਡਰਾਸਟਿਕ ਸ਼ਿਫਟ ਨਜ਼ਰ ਆਇਆ। ਜੇ ਅਸੀਂ ਪਿਛਲੇ ਸਾਲ ਦੀ ਗੱਲ ਕਰੀਏ, 4,95,000 ਇਮੀਗ੍ਰੈਂਟਸ ਨੂੰ welcome ਕੀਤਾ।
ਹੂੰ ਹੂੰ
2025 ਦਾ ਜਿਹੜਾ ਟਾਰਗੇਟ ਹੈਗਾ, 3,85, 3,95,000 ਦਾ ਹੈਗਾ ਆ।
ਹੂੰ
ਅਗਲੇ ਸਾਲ ਦਾ ਜਿਹੜਾ ਟਾਰਗੇਟ ਹੈਗਾ, 380 ਤੇ ਰੱਖ ਦਿੱਤਾ ਗਿਆ।
ਠੀਕ ਹੈ।
380 ਤੇ ਟਾਰਗੇਟ 25, 26 ਦਾ, 27 ਦਾ ਵੀ 380 ਤੇ ਐਂਡ 28 ਦਾ ਵੀ 380 ਦੇ ਉੱਤੇ।
6 ਦਾ। ਠੀਕ ਹੈ।
26, 27, 28 ਦਾ 3,80,000 ਇਮੀਗ੍ਰੈਂਟਸ ਟੋਟਲ welcome ਕੀਤੇ ਜਾਣਗੇ।
ਠੀਕ ਹੈ।
ਸੋ ਉਹਦੇ ਵਿੱਚ ਜਿਹੜਾ ਹੁਣ ਟਾਰਗੇਟ ਕਿਹਨੂੰ ਕੀਤਾ ਜਾ ਰਿਹਾ ਜੀ? ਇਕਨੋਮਿਕ immigration ਨੂੰ, ਜਿਹਦੇ ਵਿੱਚ CEC ਵਾਲੇ ਆ ਗਏ, ਫੈਡਰਲ ਸਕਿਲਡ ਵਰਕਰਸ ਆ ਗਏ, ਫੈਡਰਲ ਸਕਿਲਡ ਟ੍ਰੇਡਸ ਆ ਗਏ।
ਹੂੰ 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 ਹੂੰ
ਆਕੂਪੇਸ਼ਨ ਸਪੈਸੀਫਿਕ ਡਰਾਜ਼ ਉਸੇ ਤਰ੍ਹਾਂ ਕੰਟੀਨਿਊ ਰਹਿਣਗੇ। ਹਾਂ, ਇੰਟਰਨੈਸ਼ਨਲ ਜਿਹੜੇ LMIA ਦੇ ਉੱਤੇ ਵਰਕ ਪਰਮਿਟ ਤੇ ਆਉਂਦੇ ਸੀਗੇ, ਉਹਨਾਂ ਨੂੰ ਵੀ ਡਰਾਸਟਿਕਲੀ ਘੱਟ ਕੀਤਾ ਜਾ ਰਿਹਾ ਜੀ।
ਘੱਟ ਕਰਤਾ, ਓਕੇ, ਠੀਕ ਹੈ।
ਸੋ ਆਹ ਚੇਂਜਸ ਨਜ਼ਰ ਆ ਰਹੀਆਂ ਹੈਗੀਆਂ, ਜੇ ਅਸੀਂ ਪਹਿਲਾ ਇੰਪ੍ਰੈਸ਼ਨ ਲਈਏ ਬਜਟ ਦੇ ਵਿੱਚੋਂ ਕੀ ਨਜ਼ਰ ਆ ਰਿਹਾ ਜੀ।
ਹੂੰ ਹੂੰ ਬਜਟ ਦਾ। ਹੂੰ। ਅੱਛਾ, ਜਿਹੜਾ ਆਪਣਾ ਤੁਸੀਂ ਕੀਤਾ ਇਕਨੋਮਿਕਲ ਦੇ ਕਾਫੀ ਵੱਡਾ ਕੱਟ ਲਾ ਰਿਹਾ, ਤੇ ਜਿਹੜਾ ਫੈਮਿਲੀ ਯੂਨੀਫਿਕੇਸ਼ਨ ਹੈ, ਉਹਦੇ ਵਿੱਚ ਵੀ ਕੁਝ ਚੇਂਜਸ ਹੋਈਆਂ?
ਉਹਦੇ ਵਿੱਚ ਕੋਈ ਖਾਸ ਚੇਂਜਸ ਨਹੀਂ ਹੋਏ। 84,000 ਦੇ ਉੱਤੇ ਅਸੀਂ ਤਕਰੀਬਨ 70 ਤੋਂ 80,000 ਦੇ ਵਿੱਚ, 85,000 ਦੇ ਵਿੱਚ ਅਸੀਂ ਫੈਮਿਲੀ ਰੀਯੂਨੀਫਿਕੇਸ਼ਨ ਦੇ ਵਿੱਚ ਲੈ ਕੇ ਆਉਂਦੇ ਹਾਂ, ਜਿਹਦੇ ਸਪਾਊਸਸ ਇਨਕਲੂਡਡ ਹੁੰਦੇ ਨੇ, ਪੇਰੈਂਟਸ ਇਨਕਲੂਡਡ ਹੁੰਦੇ ਨੇ।
ਹੂੰ।
I think ਉਹ ਸੇਮ ਟ੍ਰੈਂਡ ਕੰਟੀਨਿਊ ਕਰ ਰਿਹਾ ਜੀ।
ਤੇ ਜਿਹੜੇ ਵਰਕਰ ਆਉਂਦੇ ਸੀਗੇ ਟੈਂਪਰੇਰੀ ਵਰਕਰ ਜਿਨ੍ਹਾਂ ਨੂੰ, ਉਹਨਾਂ ਦੇ ਵਿੱਚ ਕੀ ਚੇਂਜਸ ਆ ਰਹੀਆਂ ਲੱਗਦਾ?
ਉਹ ਵੀ ਨੰਬਰ ਡਰਾਸਟਿਕਲੀ ਘਟੇ ਨੇ ਜੀ।
ਅੱਛਾ ਜੀ।
ਤੋ ਹੁਣ ਇੰਟਰਨੈਸ਼ਨਲ ਸਟੂਡੈਂਟ ਤੇ ਸਾਰੇ ਮਿਲਾ ਕੇ 3,85,000 ਆਣਗੇ 2026 ਦੇ ਵਿੱਚ। ਸੋ 1,55,000 ਸਟੂਡੈਂਟ ਹੋ ਗਏ ਤੇ ਬਾਕੀ ਵਰਕਰ ਹੈਗੇ ਨੇ।
ਠੀਕ ਹੈ।
ਤੇ ਤੁਸੀਂ ਆਪੇ ਦੇਖੋ ਕਿ ਇੰਟਰਨੈਸ਼ਨਲ ਮੋਬਿਲਿਟੀ ਸਟਰੀਮ, ਜਿਹਦੇ ਵਿੱਚ ਸਪਾਊਸਸ ਹੋ ਗਏ, ਸਟੂਡੈਂਟਸ ਦੇ ਸਪਾਊਸਸ ਜਿਹੜੇ ਮਾਸਟਰਸ ਕਰਨ ਆ ਰਹੇ ਨੇ ਜਾਂ ਜਿਨ੍ਹਾਂ ਦੇ ਕੋਲ 0 1 2 3 ਦੇ ਵਿੱਚ ਉਹਨਾਂ ਆਕੂਪੇਸ਼ਨ ਦੇ ਵਿੱਚ ਜੌਬ ਹੈਗੀ ਜਿੱਥੇ ਸਪਾਊਸਲ ਐਲੀਜੀਬਲ ਹੈ, ਉਹ ਵੀ ਇਨਕਲੂਡਡ ਹੈਗੇ ਨੇ। ਪੋਸਟ ਗ੍ਰੈਡ ਵਰਕ ਪਰਮਿਟ ਵੀ ਇਨਕਲੂਡਡ ਹੈਗੇ ਨੇ, LMIA ਵਾਲੇ ਵੀ ਇਨਕਲੂਡਡ ਹੈਗੇ ਨੇ ਤੇ ਇਹ ਚੇਂਜਸ ਨਜ਼ਰ ਆ ਰਹੇ ਨੇ। ਸੋ ਨੰਬਰਸ ਡਰਾਸਟਿਕਲੀ ਘੱਟ ਕੀਤੇ ਗਏ ਨੇ। Yes, again focus is on quantity, on quality rather than quantity.
quality Quantity. ਅੱਛਾ, ਇਹ ਪਿਛਲੇ ਦਿਨਾਂ ਦੇ ਵਿੱਚ ਇੱਕ ਹੋਰ ਰਿਪੋਰਟ ਆਈ ਸੀਗੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਵੀ ਜਿਹੜਾ ਇੰਡੀਆ ਤੇ ਬੰਗਲਾਦੇਸ਼ ਤੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਰਿਫਿਊਜ਼ਲ ਹੋਈਆਂ ਨੇ, ਤੇ ਉਹਦੇ ਵਿੱਚ ਸਟੂਡੈਂਟ ਵਗੈਰਾ ਤੇ ਵੀ ਕਾਫੀ ਵੱਡਾ ਅਸਰ ਪੈ ਰਿਹਾ।
ਸਿਮਰਤ ਜੀ, ਨਾ ਕਿ ਇਕੱਲਾ ਸਟੂਡੈਂਟ ਤੇ, ਹੁਣ ਸਟੂਡੈਂਟ ਦੀ ਜੇ ਚਾਰ ਫਾਈਲਾਂ ਲੱਗਦੀਆਂ ਹੈਗੀਆਂ, ਸਿਰਫ ਇੱਕ ਥਰੂ ਹੋ ਰਹੀ ਹੈ। ਸੋ 25% ਸਕਸੈਸ ਰੇਟ ਰਹਿ ਗਿਆ ਇੰਟਰਨੈਸ਼ਨਲ ਸਟੂਡੈਂਟ ਦਾ। ਅਗੇਨ ਕੁਆਲਿਟੀ, ਜੇ ਅੱਛਾ ਸਟੂਡੈਂਟ ਹੋਏਗਾ, ਆਕੂਪੇਸ਼ਨ ਉਹ ਉਸ ਤਰ੍ਹਾਂ ਦਾ ਐਕਸਪੀਰੀਅੰਸ ਹੈਗਾ, ਫਾਈਨੈਂਸ਼ੀਅਲ ਰਿਸੋਰਸਸ ਹੈਗੇ ਨੇ, ਤੇ ਉਹਨਾਂ ਨੂੰ ਵੀਜ਼ਾ ਲੱਗਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਬਟ ਜੇ ਸਟੂਡੈਂਟਸ ਦੇ ਕੋਲ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖੀਏ ਤੇ ਤਕਰੀਬਨ ਬਹੁਤ ਸਾਰੇ ਇਹੋ ਜਿਹੇ ਐਪਲੀਕੈਂਟਸ ਦਾ ਵੀ ਸਟੱਡੀ ਵੀਜ਼ਾ ਲੱਗ ਗਿਆ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਸਟੂਡੈਂਟ ਵੀ ਨਹੀਂ ਸੀਗੇ। ਸੋ ਉਹ ਚੀਜ਼ਾਂ ਫਿਰ ਵਾਪਸ ਆ ਗਈਆਂ। ਬਟ ਯੈਸ, ਇਹਦਾ ਇਹ ਜਿਹੜੇ ਰੈਪਰਕਸ਼ਨ ਹੈਗੀਆਂ, ਯੂਨੀਵਰਸਿਟੀਜ਼ ਨੂੰ, ਕਾਲਜਸ ਨੂੰ ਕਾਫੀ ਹੱਦ ਤੱਕ ਉਹਨਾਂ ਨੂੰ ਆਪਣੇ ਡਰਾਸਟਿਕ ਕੱਟਸ ਹੋਰ ਕਰਨੇ ਪੈਣਗੇ, because ਹਾਲੇ ਤੱਕ ਤਾਂ ਜਦੋਂ ਜਿੰਨੇ ਵੱਡੇ ਪੱਧਰ ਤੇ ਸਟੂਡੈਂਟਸ ਆ ਰਹੇ ਸੀਗੇ, ਸੋ ਉਹ ਤਾਂ they were laughing at all the things. And ਇੱਕ ਚੀਜ਼ ਹੋਰ ਸਿਮਰਤ ਜੀ, ਬਹੁਤ ਇੰਪੋਰਟੈਂਟ ਜਿਹੜੀ ਅਨਾਉਂਸ ਕੀਤੀ ਗਈ ਹੈ ਕਿ TR to PR ਵਰਗਾ ਇੱਕ ਪ੍ਰੋਗਰਾਮ ਅਨਾਉਂਸ ਕੀਤਾ ਗਿਆ।
ਅੱਛਾ, ਮੈਂ ਉਸੇ ਗੱਲ ਤੁਹਾਡੇ ਨਾਲ ਸ਼ੁਰੂ ਸ਼ੇਅਰ ਕਰਨਾ ਚਾਹੁੰਦਾ ਸੀਗਾ ਵੀ ਕੋਈ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਆ ਰਿਹਾ।
ਬਿਲਕੁਲ ਆ ਰਿਹਾ ਜੀ। ਉਹਨਾਂ ਨੇ 2026 2027 ਦੇ ਵਿੱਚ 33,000 ਨੰਬਰ ਉਹਨਾਂ ਸਟੂਡੈਂਟਸ ਨੂੰ ਰੱਖੇ ਨੇ ਜੀ। ਉਹਨਾਂ ਵਰਕ ਪਰਮਿਟ ਹੋਲਡਰਸ ਨੂੰ ਰੱਖੇ ਨੇ ਜਿਹੜੇ TR ਤੋਂ PR ਵਾਸਤੇ ਜਾ ਸਕਦੇ ਨੇ। ਬਟ ਅਗੇਨ ਉਹਨਾਂ ਦੀ ਕੰਟਰੀਬਿਊਸ਼ਨ ਵੀ ਦੇਖੀ ਜਾਏਗੀ। ਹਾਲੇ ਉਹਦੀ ਅਨਾਉਂਸਮੈਂਟਸ ਕੀ ਆਉਣਗੀਆਂ, ਕਿਹੜੇ ਕੁਆਲੀਫਾਈ ਕਰਨਗੇ, ਉਹ ਆਣੀਆਂ ਬਾਕੀ ਹੈਗੀਆਂ। ਉਹ ਤਾਂ ਪ੍ਰੋਬੇਬਲੀ ਨੈਕਸਟ ਈਅਰ ਦੇ ਵਿੱਚ ਆਉਣਗੀਆਂ, ਬਟ ਯੈਸ, ਉਹ ਵੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ।
ਬਿਲਕੁਲ। ਅੱਛਾ, ਇਹਦੇ ਵਿੱਚ ਇੱਕ ਕਾਫੀ ਜਿਹੜਾ ਚਰਚਾ ਦੇ ਵਿੱਚ ਹੈ ਬਿੱਲ C12, ਉਹਦੇ ਬਾਰੇ ਵੀ ਕੁਝ ਜਾਣਕਾਰੀ ਦਿਓ ਵੀ ਕੀ ਹੈ ਇਹਦੇ ਵਿੱਚ ਤੇ ਕੀ ਇਹਦੇ ਇਫੈਕਟ ਹੋਣਗੇ ਆਉਣ ਵਾਲੇ ਸਮੇਂ 'ਚ।
ਸਿਮਰਤ ਜੀ, C12 ਕੀ ਹੈਗਾ ਕਿ ਗਵਰਨਮੈਂਟ ਆਪਣੇ ਬਾਰਡਰਸ ਨੂੰ ਹੋਰ ਸੇਫ ਤੇ ਸਿਕਿਉਰ ਕਰਨ ਦੇ ਵਾਸਤੇ ਇਹ ਬਿੱਲ ਪ੍ਰੈਜ਼ੈਂਟ ਕਰ ਰਹੀ ਹੈ। ਸੋ ਪ੍ਰੈਜ਼ੈਂਟ ਇਸੇ ਤਰ੍ਹਾਂ ਕੀਤਾ ਜਾ ਰਿਹਾ ਕਿ ਅਸੀਂ ਬਾਰਡਰਸ ਨੂੰ ਹੋਰ ਸੇਫ ਕਰਨ ਜਾ ਰਹੇ ਹਾਂ, ਸਟਰੋਂਗ ਕਰਨ ਜਾ ਰਹੇ ਹਾਂ, CBSA ਨੂੰ ਪਾਵਰਸ ਦੇਣ ਜਾ ਰਹੇ ਹਾਂ, ਆਫੀਸਰਸ ਨੂੰ ਪਾਵਰ ਦੇਣ ਜਾ ਰਹੇ ਹਾਂ। ਐਂਡ ਇਹਦੇ ਵਿੱਚ ਇੱਕ ਹੋਰ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ, ਉਹ ਹੈਗੀ ਕਿ ਮਾਸ ਕੈਂਸਲੇਸ਼ਨਸ ਵੀ ਪੋਸੀਬਲ ਹੈਗੀਆਂ ਕਿਸੇ ਵੀ ਕੈਟਾਗਰੀ ਦੀਆਂ। ਸੋ ਉਹ ਵੀ ਗਵਰਨਮੈਂਟ ਨੇ ਆਪਣੇ ਕੋਲ ਪਾਵਰ ਲੈਣ ਦੀ ਕੋਸ਼ਿਸ਼ ਕਰ ਰਹੀ ਹੈ ਥਰੂ ਬਿੱਲ C12। ਸੋ ਇਹਦੇ ਵਿੱਚ ਹੁਣ ਜਿਸ ਤਰ੍ਹਾਂ HNC applications ਲੱਗਦੀਆਂ, ਹਿਊਮੈਨਿਟੇਰੀਅਨ ਐਂਡ ਕੰਪੈਸ਼ਨੇਟ ਗਰਾਊਂਡ ਦੀਆਂ ਐਪਲੀਕੇਸ਼ਨਸ ਲੱਗਦੀਆਂ, ਉਹਦੇ ਵਿੱਚ ਡਰਾਸਟਿਕ ਚੇਂਜਸ ਹੋ ਸਕਦੀਆਂ, ਹੋ ਸਕਦਾ ਉੱਥੇ ਮਾਸ ਕੈਂਸਲੇਸ਼ਨਸ ਵੀ ਹੋਣ, because ਉਹਦਾ ਜਿਹੜਾ ਪ੍ਰੋਸੈਸਿੰਗ ਟਾਈਮ ਹੈ ਉਹ ਵੱਧ ਕੇ 50 ਸਾਲ ਤੱਕ ਚਲਾ ਗਿਆ। ਇਸੇ ਤਰ੍ਹਾਂ ਰਿਫਿਊਜੀਜ਼, ਜੇ ਕੋਈ ਵੀ ਐਪਲੀਕੈਂਟ ਵਿਦਇਨ ਕੈਨੇਡਾ ਆਇਆ ਹੈ, ਆ ਕੇ 1 ਸਾਲ ਬਾਅਦ ਐਪਲੀਕੇਸ਼ਨ ਲਗਾਉਣ ਦੀ ਕੋਸ਼ਿਸ਼ ਕਰਦਾ ਹੈ ਰਿਫਿਊਜੀ ਦੀ, ਤੇ ਉਹਨਾਂ ਦੀ ਐਪਲੀਕੇਸ਼ਨ ਹੀਅਰਿੰਗ ਤੱਕ ਵੀ ਨਹੀਂ ਪਹੁੰਚੇਗੀ।
ਨਹੀਂ ਪਹੁੰਚੇਗੀ, ਠੀਕ ਹੈ।
ਇਸੇ ਤਰ੍ਹਾਂ ਜੇ USA ਤੋਂ ਵਾਕ ਇਨ ਕਰਕੇ ਆਏ ਨੇ ਤੇ 14 ਦਿਨ ਦਾ ਟਾਈਮ ਹੈਗਾ ਉਹਨਾਂ ਨੂੰ ਰਿਫਿਊਜੀ ਐਪਲੀਕੇਸ਼ਨ ਪੁੱਟ ਅਪ ਕਰਨ ਦਾ।
ਹੂੰ ਹੂੰ
ਸੋ ਐਕਚੁਅਲੀ ਹੋਇਆ ਕਿਆ ਹੈ ਸਿਮਰਤ ਜੀ, ਪਿਛਲੇ ਕੁਝ ਸਾਲਾਂ ਦੇ ਵਿੱਚ 3 ਲੱਖ ਤੋਂ ਜ਼ਿਆਦਾ ਰਿਫਿਊਜੀਜ਼ ਨੇ ਕੇਸ ਕੀਤਾ ਆ ਕੇ, ਜਿਹਦੇ ਵਿੱਚ ਗਵਰਨਮੈਂਟ ਨੂੰ 2 ਬਿਲੀਅਨ ਡਾਲਰ ਤੋਂ ਜ਼ਿਆਦਾ ਸਪੈਂਡ ਕੀਤਾ ਉਹਨਾਂ ਨੇ, ਉਹਨਾਂ ਨੂੰ ਹੋਟਲ ਸਟੇ ਦੇ ਵਿੱਚ, ਉਹਨਾਂ ਦੀ ਲੁੱਕ ਆਫਟਰ ਕਰਨ ਦੇ ਵਿੱਚ, ਉਹਨਾਂ ਦੇ ਹੈਲਥ ਕੇਅਰ ਦੇ ਵਿੱਚ, ਉਹਨਾਂ ਦੇ ਖਾਣੇ ਪੀਣੇ ਦੇ ਵਿੱਚ, ਉਹਨਾਂ ਨੂੰ ਫੰਡਿੰਗ ਦੇਣ ਦੇ ਵਿੱਚ, ਉਹਨਾਂ ਨੂੰ ਗ੍ਰਾਂਟਸ ਦੇਣ ਦੇ ਵਿੱਚ।
ਬਿਲਕੁਲ, ਹਾਂਜੀ। ਹੂੰ ਹੂੰ ਹੂੰ
ਸੋ ਉਹੀ 2 ਬਿਲੀਅਨ ਜੇ ਲੋਕਲ ਜਿਹੜੇ ਹੋਮਲੈਸ ਹੈਗੇ ਨੇ, ਸ਼ੈਲਟਰਸ ਹੈਗੇ ਨੇ ਜਾਂ ਜਿਹੜੇ ਲੋ ਇਨਕਮ ਹੈਗੇ ਨੇ, ਉਹਨਾਂ ਨੂੰ ਸਪੋਰਟ ਕੀਤਾ ਜਾਂਦਾ ਤੇ ਉਹ ਉਹਨਾਂ ਦਾ ਡਿਫਰੈਂਟ ਚੀਜ਼ਾਂ ਨਿਕਲ ਕੇ ਆਉਣੀਆਂ ਸੀਗੀਆਂ।
ਲਾਇਆ ਜਾਂਦਾ, ਹਾਂਜੀ। ਹੂੰ ਨਿਕਲੀਆਂ, ਬਿਲਕੁਲ।
ਇਹਦੇ ਵਿੱਚ ਅਸੀਂ ਰਿਫਿਊਜੀਜ਼ ਨੂੰ ਸਪੋਰਟ ਕਰਦੇ ਨੇ। ਸੋ ਆਪੋਜੀਸ਼ਨ ਇਸ ਟਾਈਮ ਤੇ ਅਟੈਕ ਹੀ ਗਵਰਨਮੈਂਟ ਨੂੰ ਇਸ ਤਰ੍ਹਾਂ ਕਰ ਰਿਹਾ ਕਿ ਅਸੀਂ why are we supporting the refugees on this?
ਹੂੰ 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 ਅੱਛਾ, ਆਪਣਾ ਗੱਲ ਕਰ ਰਹੇ ਸੀਗੇ ਵੀ ਜਿਹੜਾ ਕਾਫੀ ਵੱਡੇ ਪੱਧਰ ਤੇ ਹੁਣ ਜਿਹੜੀ ਇਹ ਚੇਂਜਸ ਆ ਰਹੀਆਂ ਨੇ। ਸੋ ਜਿੱਦਾਂ ਤੁਸੀਂ ਕਿਹਾ ਵੀ ਜਿਹੜੇ ਜਿਨ੍ਹਾਂ ਦੇ ਆਲਰੇਡੀ ਵੀਜ਼ੇ ਹੈਗੇ, ਉਹ ਵੀ ਮਾਸ ਕੈਂਸਲੇਸ਼ਨ ਹੋ ਸਕਦੀ ਹੈ। ਸੋ ਤੁਹਾਡੇ ਹਿਸਾਬ ਦੇ ਨਾਲ, ਤੁਸੀਂ ਕਿਉਂਕਿ ਆਪ ਵਿਚਰਦੇ ਹੋ, ਤਾਂ ਕੀ ਬਾਹਰ ਇਹਦਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਇਫੈਕਟ?
ਇੱਕ ਓਕੇ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਇੱਕ ਚੀਜ਼ ਗਲਤ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ, Because ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਆਏ ਸੀ ਸਿਮਰਤ ਜੀ, ਉਹਨਾਂ ਬੱਚਿਆਂ ਨੇ, ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ ਪਹਿਲੀ ਗੱਲ।
ਹਾਂਜੀ। ਹੂੰ ਹੂੰ ਬਿਲਕੁਲ, ਹਾਂਜੀ।
ਉਹਨਾਂ ਨੇ ਬੱਚਿਆਂ ਨੇ ਮਿਹਨਤਾਂ ਕੀਤੀਆਂ ਐਂਡ ਗਵਰਨਮੈਂਟ ਦੇ ਪ੍ਰੋਗਰਾਮ ਸੀਗੇ ਜਿਹਦੇ 'ਚ ਲੈ ਕੇ ਉਹਨਾਂ ਨੇ ਫਾਇਦਾ ਚੱਕਿਆ ਆਉਣ ਦਾ ਇੱਥੇ ਆ ਕੇ।
ਹੂੰ ਹੂੰ ਫਾਇਦਾ ਚੁੱਕਿਆ, ਹਾਂਜੀ। ਹੂੰ
ਉਹਨਾਂ ਨੇ ਕੰਟਰੀਬਿਊਟ ਵੀ ਕੀਤਾ, ਪੜ੍ਹਾਈਆਂ ਵੀ ਕੀਤੀਆਂ, ਜੌਬਸ ਵੀ ਕੀਤੀਆਂ, ਸਟਰਗਲ ਵੀ ਕੀਤਾ, ਇੱਕ ਇੱਕ ਕਮਰੇ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਬੱਚੇ ਵੀ ਰਹੇ।
ਹਾਂਜੀ,
ਮਤਲਬ ਉਹ ਆਪਣੀ ਹਰ ਚੀਜ਼ ਉਹਨਾਂ ਨੇ ਕੰਟਰੀਬਿਊਟ ਕੀਤੀ ਕੈਨੇਡੀਅਨ ਇਕਨੋਮੀ ਵਾਸਤੇ।
ਬਿਲਕੁਲ।
ਬਟ ਅੱਜ ਦੀ ਤਰੀਕ ਦੇ ਵਿੱਚ ਅਨਫੋਰਚੂਨੇਟਲੀ ਗਵਰਨਮੈਂਟ ਦੇ ਜਿਹੜਾ ਰੁਖ ਹੈਗਾ immigration ਦਾ, ਉਹਦੇ ਵਿੱਚ ਉਹਨਾਂ ਬਹੁਤ ਸਾਰੇ ਬੱਚੇ ਪਰਮਾਨੈਂਟ ਰੈਜ਼ੀਡੈਂਸੀ ਵਾਲੇ ਪਾਸੇ ਜਾਂਦੇ ਨਜ਼ਰ ਨਹੀਂ ਆ ਰਹੇ and by the end of this year ਹੋ ਸਕਦਾ ਇਹ ਨੰਬਰ ਵੱਧ ਕੇ 5 ਮਿਲੀਅਨ ਦੇ ਆਸ-ਪਾਸ ਚਲਾ ਜਾਵੇ।
ਹੂੰ ਨਹੀਂ ਆ ਰਿਹਾ, ਬਿਲਕੁਲ। ਹੂੰ ਹੂੰ
ਹੁਣ ਗਵਰਨਮੈਂਟ ਡਰਾਸਟਿਕਲੀ ਆਪਣੇ ਟੈਂਪਰੇਰੀ ਰੈਜ਼ੀਡੈਂਟਸ ਦੇ ਨੰਬਰ ਕੱਟ ਕਰਨਾ ਚਾਹੁੰਦੀ ਹੈਗੀ ਹੈ। ਸੋ 33,000 ਜਿਹੜਾ TR to PR ਆ ਰਿਹਾ, ਉਹਨੇ 5 ਮਿਲੀਅਨ ਦੇ ਵਿੱਚ ਕਿੰਨਾ ਕੰਟਰੀਬਿਊਟ ਕਰਨਾ ਜਾਂ 3 ਮਿਲੀਅਨ ਦੇ ਵਿੱਚ ਕਿੰਨਾ ਕੰਟਰੀਬਿਊਟ ਕਰਨਾ, ਉਹ 1% ਵੀ ਨਹੀਂ ਬਣਦਾ।
ਹੂੰ ਹੂੰ ਕਿੰਨਾ ਕੰਟਰੀਬਿਊਟ, ਬਿਲਕੁਲ। ਹੂੰ ਬਿਲਕੁਲ। ਹੂੰ ਹੂੰ ਹੂੰ
ਸੋ ਉਹ ਜਿਹੜੀ ਚੀਜ਼ਾਂ ਹੈਗੀਆਂ, ਉਹ ਸਭ ਤੋਂ ਹਾਰਡ ਇਸ ਟਾਈਮ ਨਜ਼ਰ ਆ ਰਹੀਆਂ, because ਔਰ ਇੰਟਰਨੈਸ਼ਨਲ ਸਟੂਡੈਂਟ ਨੇ ਆ ਕੇ ਹੈਲਥ ਕੇਅਰ ਦੇ ਵਿੱਚ, ਜਦੋਂ ਕੋਵਿਡ ਸੀਗਾ ਤੇ ਉਹਨਾਂ ਨੇ ਐਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਵੀ ਕੰਮ ਕੀਤਾ, ਟਰਾਂਸਪੋਰਟੇਸ਼ਨ ਦੇ ਵਿੱਚ ਵੀ ਕੰਮ ਕੀਤਾ, ਬਟ ਅੱਜ ਉਹ ਪਰਮਾਨੈਂਟ ਰੈਜ਼ੀਡੈਂਸੀ ਵਾਲੇ ਪਾਸੇ ਜਾਂਦੇ ਨਹੀਂ ਨਜ਼ਰ ਆ ਰਹੇ।
ਹੂੰ ਹੂੰ ਬਿਲਕੁਲ। ਹੂੰ
ਸੋ ਆਹ ਇੱਕ ਚੀਜ਼ ਜਿਹੜੀ ਹੈਗੀ ਹੈ, ਇਹਨਾਂ ਨੂੰ ਵੀ ਐਡਰੈਸ ਕੀਤਾ ਜਾਣਾ ਚਾਹੀਦਾ ਸੀਗਾ ਇਸ ਦੇ ਸਾਰੇ ਦੇ ਵਿੱਚ।
ਬਿਲਕੁਲ ਬਿਲਕੁਲ। ਅੱਛਾ, ਜਿੱਦਾਂ ਹਮੇਸ਼ਾ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਜਰਮਨ ਦੇ ਵਿੱਚ ਜਾਂ ਯੂਰਪ ਦੇ ਵਿੱਚ ਕਾਫੀ ਆਪਸ਼ਨਸ ਅਵੇਲੇਬਲ ਨੇ, ਸੋ ਜਰਮਨੀ ਬਾਰੇ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰੋ।
ਸਿਮਰਤ ਜੀ, ਸਾਡੇ ਕੋਲ because ਬਹੁਤ ਸਾਰਾ ਇਸ ਟਾਈਮ ਤੇ ਇੰਟਰਨੈਸ਼ਨਲ ਸਟੂਡੈਂਟ ਹੈ ਜਿਨ੍ਹਾਂ ਦੇ ਕੋਲ ਆਪਸ਼ਨਸ ਪੀਆਰ ਦੀ ਨਹੀਂ ਹੈਗੀ। ਬਹੁਤ ਸਾਰੇ ਤੇ ਇਸ ਟਾਈਮ ਵਿਜ਼ਿਟਰ ਰੈਕੋਰਡ ਤੇ ਬੈਠੇ ਨੇ, ਉਹ ਸੋਚਦੇ ਪਏ ਸੀਗੇ ਅਸੀਂ ਪੀਐਨਪੀ ਦੇ ਵਿੱਚ ਪਿਕ ਹੋ ਜਾਵਾਂਗੇ ਜਾਂ ਇਹਦੇ ਵਿੱਚ ਪਿਕ ਹੋ ਜਾਵਾਂਗੇ। ਓਨਟਾਰੀਓ ਪੀਐਨਪੀ ਦੇ ਵਿੱਚ ਬੇਤਹਾਸ਼ਾ ਫਾਈਲਾਂ ਹੈਗੀਆਂ, ਬਟ ਇਸ ਸਾਲ ਦੇ ਵਿੱਚ ਉਹ ਇਨਵੈਸਟੀਗੇਸ਼ਨ ਦੇ ਉੱਤੇ ਜ਼ਿਆਦਾ ਗਈਆਂ। ਸੋ ਬਹੁਤ ਸਾਰੇ ਬੱਚੇ ਸਟੇਟਸ ਲੂਜ਼ ਕਰ ਚੁੱਕੇ ਆ। ਜੇ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਇਹੋ ਜਿਹਾ ਵਿਦਇਨ ਕੈਨੇਡਾ ਹੈਗਾ ਜਾਂ ਤੁਹਾਡਾ ਕੋਈ ਭਾਈ ਭੈਣ ਇੰਡੀਆ ਦੇ ਵਿੱਚ ਬੈਠੇ ਨੇ ਜਾਂ ਦੁਬਈ, ਮਿਡਲ ਈਸਟ ਦੇ ਵਿੱਚ ਬੈਠੇ ਨੇ, ਜਿਹੜੇ ਜਰਮਨੀ ਬਾਰੇ ਸੋਚ ਰਹੇ ਨੇ, ਤੇ ਅਸੀਂ ਉਹਦੇ 'ਚ ਹੈਲਪ ਕਰ ਸਕਦੇ ਹਾਂ। ਸਾਡੇ ਕੋਲ ਕਾਫੀ ਸਾਰੀਆਂ ਪੋਜੀਸ਼ਨਸ ਇਸ ਟਾਈਮ ਤੇ ਜਰਮਨੀ ਦੀ ਅਵੇਲੇਬਲ ਹੈਗੀਆਂ। ਇਹ ਟਰੱਕ ਡਰਾਈਵਰਸ ਦੀਆਂ ਪੋਜੀਸ਼ਨਸ ਹੈਗੀਆਂ, ਡਰਾਈਵਰਸ ਦੀਆਂ ਆਪਣੀ ਪੋਜੀਸ਼ਨਸ ਹੈਗੀਆਂ, ਵੇਅਰ ਹਾਊਸ ਵਰਕਰਸ ਦੀਆਂ ਪੋਜੀਸ਼ਨਸ ਹੈਗੀਆਂ, ਸਾਡੇ ਕੋਲ ਕੰਸਟਰਕਸ਼ਨ ਲੇਬਰ ਦੀਆਂ ਪੋਜੀਸ਼ਨ ਹੈ, ਕੰਸਟਰਕਸ਼ਨ ਟ੍ਰੇਡ ਦੀਆਂ ਪੋਜੀਸ਼ਨਸ ਹੈਗੀਆਂ, ਲਾਈਨ ਕੁਕਸ ਦੀਆਂ, ਸ਼ੈਫਸ ਦੀਆਂ, ਕੇਅਰ ਗਿਵਰਸ ਦੀਆਂ ਪੋਜੀਸ਼ਨਸ ਹੈਗੀਆਂ, ਡਾਕਟਰਸ, ਨਰਸਿਸ ਦੀਆਂ ਵੀ ਪੋਜੀਸ਼ਨਸ ਹੈਗੀਆਂ। ਸੋ ਈਵਨ ਜੇ ਇੰਡੀਆ ਦੇ ਵਿੱਚ ਬੈਠੇ ਹੋਏ ਤੇ ਤੁਹਾਡੇ ਵਾਸਤੇ ਵੀ ਜਰਮਨੀ ਵਾਸਤੇ ਆਪਸ਼ਨ ਬਹੁਤ ਅੱਛੀ ਹੈ। ਹੁਣ ਆਪਾਂ ਜੇ ਗੱਲ ਕਰਦੇ ਹਾਂ ਸਿਮਰਤ ਜੀ, ਜੇ ਇਨਫਰਾਸਟ੍ਰਕਚਰ ਦੀ, ਜਰਮਨੀ ਦਾ ਇਨਫਰਾਸਟ੍ਰਕਚਰ ਦਾ ਕੋਈ, ਯੂਰੋਪੀਅਨ ਇਨਫਰਾਸਟ੍ਰਕਚਰ ਦਾ ਕੋਈ ਮੁਕਾਬਲਾ ਨਹੀਂ as compare to North America. So quality of life, quality of living, job quality, ਹਰ ਚੀਜ਼ is just amazing in Germany. So ਜੇ ਕੋਈ ਵੀ ਦੋਸਤ, ਕੋਈ ਵੀ ਭਾਈ ਭੈਣ ਜਿਹਦੇ ਕੋਲ 4 ਤੋਂ 6 ਮਹੀਨੇ ਹੈਗੇ ਨੇ, ਚਾਹੀਦਾ ਕੀ ਹੈਗਾ ਕਿ 8ਵੀਂ ਪਾਸ ਜ਼ਰੂਰ ਹੋਵੇ। ਹੁਣ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਉਹ ਤੇ ਗ੍ਰੈਜੂਏਸ਼ਨ ਤੇ ਡਿਪਲੋਮਾ ਤੇ ਮਿਨੀਮਮ ਕਰਕੇ ਬੈਠੇ ਨੇ।
ਕਰਕੇ ਬੈਠੇ, ਬਿਲਕੁਲ।
ਵਰਕ ਐਕਸਪੀਰੀਅੰਸ 1 ਸਾਲ ਦਾ ਚਾਹੀਦਾ, ਉਹ ਉਹਨਾਂ ਕੋਲ ਐਕਸਪੀਰੀਅੰਸ ਤਾਂ ਹੈਗਾ ਹੀ ਹੈ, ਭਾਵੇਂ ਉਹਨਾਂ ਨੇ ਵੇਅਰ ਹਾਊਸਿੰਗ ਦੇ ਵਿੱਚ ਕੀਤਾ ਕੰਮ, ਭਾਵੇਂ ਟਰਾਂਸਪੋਰਟੇਸ਼ਨ ਦੇ ਵਿੱਚ, ਕਿੱਥੇ ਵਿੱਚ ਵੀ ਕੀਤਾ। ਆਈਲੈਟ ਦੇ ਵਿੱਚ ਸਾਨੂੰ ਕੋਈ ਰਿਕੁਆਇਰਮੈਂਟ ਆਈਲੈਟ ਦੀ ਨਹੀਂ ਹੈਗੀ। ਜੇ ਤੁਸੀਂ ਪੰਜ ਬੈਂਡ ਹੈਗੇ ਹੋ ਤਾਂ ਵੀ ਚੱਲ ਸਕਦੇ ਹੋ, ਚਾਰ ਹੈਗੇ ਤਾਂ ਵੀ ਚੱਲ ਸਕਦੇ ਹੋ, ਛੇ ਹੈਗੇ ਤਾਂ ਵੀ ਚੱਲ ਸਕਦੇ ਹੋ। ਆਈਲੈਟ ਚਾਹੀਦਾ ਹੀ ਨਹੀਂ as a matter of fact. So ਆ ਜੇ ਤੁਹਾਡੀ ਰਿਕੁਆਇਰਮੈਂਟਸ ਮੀਟ ਹੋ ਰਹੀਆਂ, ਭਾਵੇਂ ਤੁਸੀਂ ਵਿਦਇਨ ਕੈਨੇਡਾ ਹੈਗੇ ਹੋ, ਭਾਵੇਂ ਇੰਡੀਆ ਦੇ ਵਿੱਚ ਹੈਗੇ ਹੋ ਜਾਂ ਮਿਡਲ ਈਸਟ ਦੇ ਵਿੱਚ ਦੁਬਈ ਦੇ ਵਿੱਚ ਬੈਠੇ ਹੋਏ ਹੋ ਜਾਂ ਸਾਊਦੀ ਦੇ ਵਿੱਚ ਬੈਠੇ ਹੋ, ਤੇ ਤੁਹਾਡੀਆਂ ਆਪਸ਼ਨਸ ਵਾਸਤੇ ਤੁਸੀਂ ਇੱਕ ਵਾਰੀ ਸਾਨੂੰ ਜ਼ਰੂਰ ਸੰਪਰਕ ਕਰਨਾ and we can guide you. 4 ਤੋਂ 6 ਮਹੀਨੇ ਦਾ ਟਾਈਮ ਲੱਗਦਾ ਹੈ ਤੁਹਾਡਾ ਵਰਕ ਪਰਮਿਟ ਇਸ਼ੂ ਹੋਣ ਵਾਸਤੇ ਜੀ ਉੱਥੇ।
ਅੱਛਾ ਮਨੂ ਜੀ, ਜਾਣ ਤੋਂ ਪਹਿਲਾਂ ਆਪਣਾ ਕੰਟੈਕਟ ਨੰਬਰ ਤੇ WhatsApp number ਜ਼ਰੂਰ ਦਿਓ ਤਾਂ ਕਿ ਦਰਸ਼ਕ ਤੁਹਾਡੇ ਨਾਲ ਸੰਪਰਕ ਕਰ ਸਕਣ।
ਜੀ ਸਿਮਰਤ ਜੀ, ਸਾਨੂੰ 19 ਸਾਲ ਹੋ ਗਏ ਨੇ ਜੀ immigration ਸਰਵਿਸਿਜ਼ ਪ੍ਰੋਵਾਈਡ ਕਰਦਿਆਂ ਹੋਏ ਐਂਡ ਸਾਡਾ ਫੋਨ ਨੰਬਰ ICC immigration ਦਾ ਹੈਗਾ 905 461 2424, 905 461 2424। WhatsApp number ਹੈਗਾ 647 850 9000, 647 850 9000 ਐਂਡ ਈਮੇਲ ਆਈਡੀ ਹੈਗਾ info@iccimmigration.ca। ਤੁਸੀਂ ਅਕ੍ਰੋਸ ਕੈਨੇਡਾ, ਅਕ੍ਰੋਸ ਇੰਡੀਆ ਕਿਤੇ ਵੀ ਬੈਠੇ ਹੋ, ਜਰਮਨੀ ਦੀ ਜਾਂ ਵਿਦਇਨ ਕੈਨੇਡਾ ਕੋਈ ਆਪਸ਼ਨ ਡਿਸਕਸ ਕਰਨਾ ਚਾਹੁੰਦੇ ਹੋ, ਤੇ ਇੱਕ ਵਾਰੀ ਸਾਡੇ ਨਾਲ ਜ਼ਰੂਰ ਸੰਪਰਕ ਕਰੋ and you will get a very very straightforward advice from us.
ਅੱਛਾ ਮਨੂ ਜੀ, ਜਾਣ ਤੋਂ ਪਹਿਲਾਂ ਕੁਝ ਹੋਰ ਐਡ ਕਰਨਾ ਚਾਹੋ?
ਬਸ ਸਿਮਰਤ ਜੀ, ਇੱਕੋ ਹੀ ਕਿ immigration ਦੀਆਂ ਜਿਸ ਤਰ੍ਹਾਂ ਚੇਂਜਸ ਆ ਰਹੀਆਂ, ਇਲੀਗਲ ਨਾ ਹੋਇਆ ਜੇ, because illegal ਜਦੋਂ ਤੁਸੀਂ ਹੋ ਜਾਂਦੇ ਹੋ ਤੇ ਤੁਸੀਂ ਆਪਣੇ ਕਈ ਵਾਰੀ ਬਹੁਤ ਸਾਰੀ ਚੀਜ਼ਾਂ ਖਤਮ ਕਰ ਲੈਂਦੇ ਹੋ ਐਂਡ ਕਈ ਵਾਰੀ ਦੋ ਕਦਮ ਪਿੱਛੇ ਲੈ ਕੇ ਦੁਬਾਰਾ ਰੇਸ ਦੇ ਵਿੱਚ ਦੌੜਨਾ ਉਹ ਬੈਟਰ ਹੋ ਜਾਂਦਾ। ਜੇ ਜਰਮਨੀ ਨਹੀਂ ਜਾਣਾ, ਇੰਡੀਆ ਜਾਓ ਵਾਪਸ, ਇੰਡੀਆ ਦਾ ਐਕਸਪੀਰੀਅੰਸ ਲਓ ਐਂਡ ਆਰਾਮ ਨਾਲ ਤੁਸੀਂ ਕੁਆਲੀਫਾਈ ਹੋ ਕੇ ਵਾਪਸ ਆ ਸਕਦੇ ਹੋ। ਉਹ ਡਿਸਕਸ ਕਰਨਾ ਤਾਂ ਵੀ ਤੁਸੀਂ ਇੱਕ ਵਾਰੀ ਸਾਡੇ ਨਾਲ ਡਿਸਕਸ ਕਰ ਸਕਦੇ ਹੋ। ਸਾਡੇ ਕੋਲ ਕੁਝ ਜੌਬ ਓਪਨਿੰਗਸ ਨੋਵਾ ਸਕੋਸ਼ੀਆ ਦੀਆਂ, ਨਿਊ ਬ੍ਰੰਜ਼ਵਿਕ ਦੀਆਂ, ਨਿਊ ਫਾਊਂਡਲੈਂਡ ਦੀਆਂ ਹੈਗੀਆਂ, ਖਾਸ ਕਰ ਕੁਕਿੰਗ ਦੀਆਂ। ਜੇ ਲਾਈਨ ਕੁਕ, ਪ੍ਰੈਪ ਕੁਕ ਦਾ ਐਕਸਪੀਰੀਅੰਸ ਹੈ, ਉਹ ਓਪਨਿੰਗਸ ਹੈਗੀਆਂ।
ਮਕੈਨਿਕਸ ਦਾ ਐਕਸਪੀਰੀਅੰਸ ਹੈਗਾ, ਉਹ ਓਪਨਿੰਗਸ ਹੈਗੀਆਂ। ਜੇ ਤੁਹਾਡੇ ਕੋਲ ਗੈਸ ਸਟੇਸ਼ਨ ਦਾ ਸੁਪਰਵਾਈਜ਼ਰ, ਮੈਨੇਜਰ ਦਾ, ਕਨਵੀਨੀਅੰਸ ਸਟੋਰ ਦਾ ਐਕਸਪੀਰੀਅੰਸ ਹੈ, ਉਹ ਓਪਨਿੰਗਸ ਹੈਗੀਆਂ ਸਾਡੇ ਕੋਲ ਇਸ ਟਾਈਮ। PSW ਦੀਆਂ ਓਪਨਿੰਗਸ ਹੈਗੀਆਂ ਐਂਡ ਕਲੀਨਰਸ ਦੀਆਂ ਓਪਨਿੰਗਸ ਹੈਗੀਆਂ। ਸੋ ਇਨਫੋਰਮੇਸ਼ਨ ਲੈਣ ਵਾਸਤੇ reach out to ICC Immigration.
ਬਿਲਕੁਲ ਜੀ, ਜਿਵੇਂ ਕਿ ਮਨੂ ਹੁਣਾਂ ਨੇ ਦੱਸਿਆ ਹੈ ਵੀ ਕੋਈ ਵੀ ਤੁਹਾਡਾ immigration ਦਾ ਮਸਲਾ ਤਾਂ ਜ਼ਰੂਰ ਤੁਸੀਂ ਆਈਸੀਸੀ immigration ਦੇ ਨਾਲ ਸੰਪਰਕ ਕਰ ਸਕਦੇ ਹੋ। ਮਨੂ ਜੀ, ਸਟੂਡੀਓ ਵਿੱਚ ਆਉਣ ਲਈ ਤੇ ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you very much, Simrat ਜੀ।
ਇਹ ਸੀ ਅੱਜ ਦਾ immigration ਗੁਰੂ। ਅਗਲੇ ਹਫਤੇ ਫਿਰ ਤੁਹਾਡੇ ਲਈ ਨਵੀਆਂ immigration ਟਿਪਸ ਲੈ ਕੇ ਹਾਜ਼ਰ ਹੋਵਾਂਗੇ ਤੇ ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਧੰਨਵਾਦ।